ਸਰਕਾਰ ਦੀ ਅਣਦੇਖੀ ਦੇ ਚੱਲਦੇ ਗਰੀਬ ਪਰਿਵਾਰ ਕੱਚੇ ਮਕਾਨ ਦੇ ਵਿੱਚ ਰਹਿਣ ਲਈ ਹੋ ਰਿਹਾ ਹੈ ਮਜਬੂਰ। ਪਿੰਡ ਪੱਬੜ ਦੇ ਵਿੱਚ ਕੱਚੇ ਮਕਾਨ ਦੇ ਵਿੱਚ ਰਹਿ ਕੇ ਜੀਵਨ ਬਤੀਤ ਕਰਨ ਵਾਲੇ ਪੰਜ ਮੈਂਬਰ ਦਾ ਪਰਿਵਾਰ ਹੋਇਆ ਮਜਬੂਰ। ਗਿਆਨੋ ਦੇਵੀ ਉਮਰ ਤਕਰੀਬਨ ਨੱਬੇ ਸਾਲ ਨੇ ਰੋਂਦੇ ਹੋਏ ਆਪਣੇ ਹਾਲਾਤ ਸੁਣਾਏ ਤੇ ਕਿਹਾ, ਉਹਨਾਂ ਦੇ ਦੋ ਪੁੱਤਰ ਨੇ, ਜਿਸ ਦੇ ਵਿੱਚ ਛੋਟਾ ਬੇਟਾ ਵੱਖ ਰਹਿ ਰਿਹਾ ਤੇ ਵੱਡੇ ਬੇਟੇ ਦੀ ਮੌਤ ਹੋ ਚੁੱਕੀ ਹੈ ਅਤੇ ਉਹ ਆਪਣੀ ਵੱਡੀ ਨੂੰਹ ਵਿਧਵਾ ਬੀਨਾ ਦੇਵੀ ਤੇ ਉਹਨਾਂ ਦੇ ਚਾਰ ਬੱਚਿਆਂ ਸਮੇਤ ਰਹਿੰਦੀ ਹੈ। ਉਹਨਾਂ ਦੇ ਘਰ ਦੇ ਵਿੱਚ ਕਮਾਉਣ ਵਾਲਾ ਕੋਈ ਵੀ ਨਹੀਂ ਤੇ ਉਹਨਾਂ ਨੇ ਕਿਹਾ ਹੈ ਕਿ ਕਈ ਵਾਰੀ ਤਾਂ ਭੁੱਖੇ ਹੀ ਸੌਣਾ ਪੈਂਦਾ ਹੈ। ਗਿਆਨੋ ਦੇਵੀ ਨੇ ਕਿਹਾ ਹੈ ਕਿ ਰੱਬ ਮੌਤ ਮੰਗੇ ਤੋਂ ਵੀ ਮੌਤ ਨਹੀਂ ਦਿੰਦਾ। ਉਹਨਾਂ ਨੇ ਕਿਹਾ ਵੀ ਉਹਨਾਂ ਦੀ ਵੱਡੀ ਨੂੰਹ ਦਿਮਾਗੀ ਤੌਰ ਤੇ ਕਮਜ਼ੋਰ ਹੈ ਤੇ ਉਹ ਕੋਈ ਵੀ ਕੰਮ ਨਹੀਂ ਕਰ ਸਕਦੀ। ਗਿਆਨੋ ਦੇਵੀ ਨੇ ਦੱਸਿਆ ਕਿ ਜਦ ਚੁਣਾਵ ਹੁੰਦੇ ਨੇ ਤਾਂ ਵੋਟ ਲੈਣ ਲਈ ਵੱਡੇ ਵੱਡੇ ਨੇਤਾ ਹੱਥ ਪੈਰ ਜੋੜਦੇ ਨੇ ਤੇ ਸਾਨੂੰ ਗਰੀਬਾਂ ਨੂੰ ਝੂਠਾ ਆਸ਼ਵਾਸਨ ਦੇ ਕੇ ਸਾਡੀ ਵੋਟ ਲੈ ਕੇ ਸਾਨੂੰ ਭੁੱਲ ਜਾਂਦੇ ਨੇ। ਗਿਆਨੋ ਦੇਵੀ ਨੇ ਕਿਹਾ ਕਿ ਜਿੱਥੇ ਇੱਕ ਇੱਕ ਪਾਸੇ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਗਰੀਬਾਂ ਨੂੰ ਪੱਕਾ ਮਕਾਨ ਦਿੱਤਾ ਜਾਵੇਗਾ, ਪਰ ਉਹ ਅੱਜ ਤੱਕ ਕੱਚੇ ਮਕਾਨ ਦੇ ਵਿੱਚ ਰਹਿ ਰਹੇ ਨੇ ਤੇ ਉਹਨਾਂ ਸਰਕਾਰ ਵੱਲੋਂ ਉਹਨਾਂ ਲਈ ਕੁਝ ਵੀ ਨਹੀਂ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਤਕਰੀਬਨ ਪਚਵੰਜਾ ਤੋਂ ਸੱਠ ਸਾਲ ਪਹਿਲਾਂ ਦਾ ਇੱਕ ਕੱਚਾ ਮਕਾਨ ਜਿਹੜਾ ਉਹ ਬਣਿਆ ਹੋਇਆ ਤੇ ਅੱਜ ਵੀ ਉਹ ਇਸੀ ਹਾਲਤ ਵਿੱਚ ਹੈ। ਦੀਵਾਰਾਂ ਛੱਤ ਦੇ ਨਾਂ ਤੇ ਸਲੇਟ ਤੇ ਲੋਹੇ ਦੀ ਚਾਦਰ ਪਾ ਕੇ ਟਾਈਮ ਪਾਸ ਕਰ ਰਹੇ ਨੇ। ਗਿਆਨੋ ਦੇਵੀ ਨੇ ਕਿਹਾ ਕਿ ਮੇਰੇ ਘਰ ਦੇ ਵਿੱਚ ਫਰਿੱਜ, ਕੂਲਰ, ਟੀਵੀ ਦੇ ਨਾਂ ਵਾਲੀ ਕੋਈ ਵੀ ਚੀਜ਼ ਨਹੀਂ ਹੈ ਤੇ ਮੇਰੇ ਦੋ ਪੋਤੇ ਪੜ੍ਹਾਈ ਛੱਡ ਕੇ ਮਜ਼ਦੂਰੀ ਕਰਕੇ ਘਰ ਦਾ ਗੁਜ਼ਾਰਾ ਕਰ ਰਹੇ ਨੇ। ਵੱਡੇ ਪੋਤੇ ਦੀ ਉਮਰ ਤਕਰੀਬਨ ਅਠਾਰਾਂ ਸਾਲ ਹੈ ਤੇ ਛੋਟੇ ਦੀ ਸੋਲਾਂ ਸਾਲ ਹੈ ਤੇ ਉਹਨਾਂ ਦੀ ਅੱਠਵੀਂ ਜਮਾਤ ਅੱਠਵੀਂ ਜਮਾਤ ਵਿੱਚ ਪੜ੍ਹਦੀ ਹੋਈ ਇੱਕ ਪੋਤੀ ਵੀ ਹੈ ਤੇ ਉਹ ਵੀ ਪੜ੍ਹਾਈ ਛੱਡ ਕੇ ਘਰ ਹੀ ਬੈਠੀ ਹੋਈ ਹੈ ਤੇ ਉਹਨਾਂ ਨੂੰ ਆਪਣੇ ਪੋਤੇ ਪੋਤੀਆਂ ਦੀ ਦਿਨ ਰਾਤ ਚਿੰਤਾ ਹੁੰਦੀ ਹੈ ਤੇ ਸਰਕਾਰ ਵੱਲੋਂ ਕੋਈ ਵੀ ਕੰਮ ਨਹੀਂ ਕੀਤਾ ਗਿਆ। ਇੱਕ ਪਾਸੇ ਅਖਬਾਰਾਂ ਦੇ ਵਿੱਚ ਵੱਡੇ ਵੱਡੇ ਵਿਗਿਆਪਨ ਜਿਹੜੇ ਆ ਦਿੱਤੇ ਜਾਂਦੇ ਨੇ, ਇਸ਼ਤਿਹਾਰ ਦਿੱਤੇ ਜਾਂਦੇ ਨੇ, ਪਰ ਦੂਜੇ ਪਾਸੇ ਕੁਝ ਵੀ ਨਹੀਂ ਕੀਤਾ ਜਾਂਦਾ। ਅੱਜ ਵੀ ਉਹ ਘੁੱਟ-ਘੁੱਟ ਕੇ ਮਰ-ਮਰ ਕੇ ਆਪਣਾ ਜੀਵਨ ਬਤੀਤ ਕਰਨ ਲਈ ਮਜਬੂਰ ਹੈ। ਨੱਬੇ ਸਾਲ ਦੀ ਮਹਿਲਾ ਵੱਲੋਂ ਭਗਵੰਤ ਮਾਨ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ, ਉਹਨਾਂ ਦੇ ਜਿਹੜੇ ਪੋਤੇ ਪੋਤੀ ਨੇ ਉਹਨਾਂ ਦੀ ਪੜ੍ਹਾਈ ਇੱਕ ਵਾਰੀ ਫੇਰ ਸ਼ੁਰੂ ਕਰਵਾਈ ਜਾਵੇ ਤੇ ਉਹਨਾਂ ਨੂੰ ਪੱਕਾ ਘਰ ਵੀ ਬਣਵਾ ਕੇ ਦਿੱਤਾ ਜਾਵੇ, ਕਿਉਂਕਿ ਮੌਨਸੂਨ ਦਾ ਸਮਾਂ ਹੈ ਤੇ ਇਸ ਦੌਰਾਨ ਬਹੁਤ ਜ਼ਿਆਦਾ ਮੀਂਹ ਪੈਂਦਾ ਹੈ ਤੇ ਇਹ ਕੱਚਾ ਘਰ ਕਦੇ ਵੀ ਢਹਿ ਸਕਦਾ ਹੈ।
ਹੈਲੋ।
ਨਹੀਂ।
ਸੱਠ ਸਾਲ ਹੋਈ ਗੇ
ਘਰ ਬਣੇ ਦੇ ਆ।
ਘਰ ਬਣੇ ਰਿਆਂ।
ਮੇਰਾ ਨਾਮ
ਕੋਈ ਘਰ ਬਾਰ ਨਹੀਂ ਹੈ।
ਹਾਂ, ਮੇਰਾ ਘਰ ਬਾਰ ਦਿਖੀ ਲੈਣਾ ਭਾਵੇਂ, ਔਰ ਮੇਰਾ ਘਰ ਬਣਾਈ ਦਿਓ ਭਈ, ਹੈ ਨਾ? ਪੰਜਾਹ ਸੱਠ ਸਾਲ ਹੋਈ ਗਏ ਨੇ ਘਰ ਬਣੇ ਦੇ, ਬੁਰਾ ਹਾਲ ਹੈ।
ਮੇਰੇ ਕਮਾਣੇ ਵਾਲਾ ਹੈ ਨਹੀਂ ਹੈ।
ਨਾ, ਬੁਰਾ ਹਾਲ ਹੈ, ਅੰਦਰ ਬਾਹਰ ਪਾਣੀ ਪਾਣੀ ਹੈ।
ਕੰਧ ਵੀ ਭੱਜੀ ਗਈ ਹੈ।
ਆਈਏ ਦੇਖੀ ਲਓ ਭਾਵੇਂ।
ਬੀਨਾ ਦੇਵੀ। ਸਾਡੇ ਘਰ ਦੀ ਬੁਰੀ ਹਾਲਤ ਹੈ, ਕੋਈ ਮਦਦ ਵਾਲਾ ਨਹੀਂ ਕੋਈ, ਨਹੀਂ ਕਮਾਣੇ ਵਾਲਾ।
ਬੁਰੀ ਹਾਲਤ ਹੈ। ਆਪੂ ਕਮਾਣੇ ਵਾਲੇ
ਆਪੂ ਡੈਥ ਹੋਈ ਦੀ ਹੈ।
ਨਾ।
ਅਸੀਂ ਹੋਰ
ਕਮਾਣੇ ਵਾਲੇ ਚਲੀ ਗਏ ਦੇ, ਪੰਜਾਹ ਸੱਠ ਸਾਲ ਹੋਈ ਗਿਆ ਗੇਰਿਆਂ ਗੀ।
ਸਾਡੇ ਨਿੱਕੇ ਨਿੱਕੇ ਬੱਚੇ ਆ, ਨਹੀਂ ਕੋਈ ਕਮਾਣੇ ਜੋਗਾ ਤੇ ਨਹੀਂ ਕੋਈ ਅਸੀਂ ਕੁਤੇ ਰਹਿਣੇ ਜੋਗਾ।
ਨਾ, ਬੁਰੀ ਹਾਲਤ ਹੈ ਘਰਾਂ ਦੀ, ਅੰਦਰ ਬਾਹਰ ਪਾਣੀ ਪਾਣੀ ਹੈ।
ਕੰਧ ਸਾਡੀ ਟੁੱਟ ਗਈ ਦੀ ਹੈ, ਦੇਖ ਲਓ ਭਾਈ।
ਨਾ, ਕੰਧਾਂ ਟੁੱਟ ਗਈਆਂ ਨੇ।
ਹਾਲਤ ਮਾੜੀ ਹੈ।
ਮੇਰਾ ਨਾਮ ਸਨੇਹਾ, ਮੈਂ ਭੱਬਰ ਦੀ ਹਾਂ। ਕੀ ਬੋਲਦੇ, ਮੇਰੀ ਦਾਦੀ ਹੈ, ਹਨਾ। ਮਤਲਬ ਕਿ ਸਾਡਾ, ਮਤਲਬ ਕਿ ਮੇਰੇ ਦੋ ਭਰਾ ਹੈ, ਮਤਲਬ ਕਿ ਉਹ ਇੱਦਾਂ ਹੀ, ਮਤਲਬ ਕਿ ਖਰਚਾ, ਮੇਰਾ ਪਾਪਾ ਨਹੀਂ ਆ, ਮੇਰੇ ਬਾਬਾ ਵੀ ਨਹੀਂ ਆ। ਸਾਡੀ ਮਤਲਬ ਕਿ ਕੋਈ ਨਹੀਂ ਹੈਲਪ ਹੁਲਪ ਕਰਦਾ। ਸਾਡਾ ਘਰ ਵੀ ਸਾਰਾ ਟੁੱਟਿਆ, ਅੰਦਰ ਬਾਹਰ ਸਾਰਾ ਚੋਰਾ ਆ, ਸਾਡੀ ਕੋਈ ਨਹੀਂ ਹੈਲਪ ਕਰਦਾ। ਕਿ ਮਤਲਬ ਕਿ ਸਾਡੀ ਸਰਕਾਰ ਵੱਲੋਂ ਸਾਡੀ ਦਿੱਤੀ ਜਾਵੇ ਮਦਦ। ਮਤਲਬ ਕਿ ਸਾਡਾ ਘਰ ਬਾਰ ਬੜਾ ਚੋਂਦਾ ਆ। ਸਾਡੀ ਪੈਨਸ਼ਨ ਮਿਲਦੀ ਆ, ਪੈਨਸ਼ਨ ਹੀ ਕਰਦੇ। ਮੇਰਾ ਭਰਾ ਛੋਟਾ ਆ, ਦੋਨੇ ਭਰਾ ਇੱਦਾਂ ਹੀ ਆ, ਛੱਡ ਵਜਾਈਏ ਖਰਚਾ ਖੁਰਚਾ ਕੰਮ ਕੁੰਮ ਕਰਦੇ ਆ, ਤਾਂ ਸਾਡੀ ਕਮਾਈ ਹੁੰਦੀ ਆ, ਪੈਨਸ਼ਨ ਸਾਡੀ ਮਿਲਦੀ ਆ ਬਸ।
ਮੇਰਾ ਨਾਂ ਜੀ ਜਰਨੈਲ ਸਿੰਘ ਹੈ ਜੀ। ਇਹ ਮੇਰੇ ਤਾਈ ਜੀ ਹੈ। ਤਾਏ ਸਾਡੇ ਨੂੰ ਖਤਮ ਹੋਦੇ ਤੀਹ ਸਾਲ ਹੋ ਗਏ। ਇਹ ਸਾਡੇ ਤਾਏ ਜੀ ਦਾ ਮਕਾਨ ਹੈ ਜੀ। ਇਹਨੂੰ ਘੱਟੋ ਘੱਟ ਵੀ ਸੱਠ ਸਾਲ ਬਣੇ ਦੇ ਹੋ ਗਏ ਆ ਜੀ। ਤੇ ਇਹਨਾਂ ਦੇ ਨਾਲ ਛੋਟੇ ਛੋਟੇ ਬੱਚੇ ਆ। ਇਹ ਸਾਡੀ ਸਾੜ ਨਾਲ ਭਰਜਾਈ ਬੈਠੇ ਹੋਏ ਆ, ਇਹ ਵੀ ਵਿਧਵਾ ਹੋਵੇ। ਸਾਡੇ ਭਰਾ ਨੂੰ ਵੀ, ਤਾਏ ਦੇ ਮੁੰਡੇ ਨੂੰ ਕੋਈ ਅੱਠ ਸਾਲ ਖਤਮ ਹੋ ਗਏ ਹੋਏ ਆ ਇਹਨੂੰ, ਠੀਕ ਹੈ ਜੀ। ਤੇ ਇਹ ਇਸ ਸਾਡੀਆਂ ਕਈ ਸਰਕਾਰਾਂ ਆਈਆਂ ਤੇ ਕਈ ਗਈਆਂ, ਕਈਆਂ ਨੇ ਸੋਚਿਆ ਵੀ ਹੁੰਗੇ ਵੀ ਦੀ ਹੈਲਪ ਕਰਨੀ ਹੈ, ਤੇ ਕਿਸੇ ਨੇ ਅਜੇ ਤੱਕ ਕੋਈ ਮੁੱਦਾ ਨਹੀਂ ਉਠਾਇਆ। ਜਿਸ ਤਰ੍ਹਾਂ ਦਾ ਘਰ ਹੈ, ਉੱਦਾਂ ਹੀ ਉੱਦਾਂ ਹੀ ਮਕਾਨ ਹੈ ਜੀ ਇਹ। ਤੇ ਅਸੀਂ ਇਹੀ ਚਾਹੁੰਦੇ ਹਾਂ, ਸਰਕਾਰ ਅੱਗੇ ਗੁਹਾਰ ਲਾਉਣਾ ਚਾਹੁੰਦੇ ਹਾਂ ਕਿ ਇਹਨਾਂ ਦਾ ਕੁਝ ਹੱਲ ਕੀਤਾ ਜਾਵੇ, ਕਿਉਂਕਿ ਇਸ ਮਕਾਨ ਦੀ ਤੁਹਾਡੇ ਅੱਗੇ ਸਭ ਕੁਝ ਭੇਜ ਰਹੇ ਹਾਂ ਅਸੀਂ।
ਸੋਚੋ।
ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ, ਇਹਨਾਂ ਦਾ ਕੋਈ ਤਾਂ ਕੋਈ ਹੱਲ ਕੀਤਾ ਜਾਵੇ। ਅਸੀਂ ਇਹੀ ਮੰਗ ਕਰਦੇ ਹਾਂ ਜੀ ਵੀ ਇਹ ਘਰ ਪਰਿਵਾਰ ਵੀ ਫੋਟੋ ਭੇਜ ਰਹੇ ਹਾਂ ਤੁਸੀਂ ਇੱਧਰ। ਸਾਡੀ ਤਾਈ ਜੀ ਵੀ ਵਿਧਵਾ ਹੈ, ਭਰਜਾਈ ਜੀ ਵੀ ਵਿਧਵਾ ਬੈਠੇ ਹੋਏ ਆ, ਇਹਨਾਂ ਦੇ ਛੋਟੇ ਛੋਟੇ ਬੱਚੇ ਆ। ਸਾਨੂੰ ਇਹ ਨਾ ਇਹ ਆਸ ਹੋਣੀ ਚਾਹੀਦੀ ਹੈ ਵੀ ਇਹਨਾਂ ਦੇ ਘਰ ਬਾਰੇ ਸੋਚੋ, ਘਰ ਥੋੜ੍ਹੀ ਕੁਝ ਤੇ ਕੁਝ ਹੈਲਪ ਕਰੋ। ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦ ਹੋਵਾਂਗੇ। ਇਹਨਾਂ ਦੀ ਤੁਸੀਂ ਆਪ ਸਭ ਕੁਝ ਦੇਖ ਰਹੇ ਹੋ। ਇਹਨਾਂ ਦਾ ਜੀ ਪੋਤਰਾ ਹੈਗਾ ਜੀ ਅਠਾਰਾਂ ਕੁ ਸਾਲ ਦਾ, ਉਹ ਕਿਸੇ ਸ਼ੈੱਡ 'ਚ ਦਿਹਾੜੀ ਜੋ ਵੀ ਲਾ ਲਓ ਮਜ਼ਦੂਰੀ ਕਰਦਾ ਹੈਗਾ ਜੀ। ਉਹ ਹੀ ਮਾੜਾ ਮੋਟਾ ਟਾਈਮ ਪਾਸ ਕਰੇ ਕਰਦਾ, ਜਾਂ ਥੋੜ੍ਹੀ ਬਹੁਤੀ ਜੋ ਇਹਨਾਂ ਨੂੰ ਪੈਨਸ਼ਨ ਵਗੈਰਾ ਮਿਲਦੀ ਹੈ ਤੇ ਉਹਦੇ ਨਾਲ ਆਪਣਾ ਟਾਈਮ ਪਾਸ ਕਰੇ ਕਰਦੇ ਆ ਜੀ।
ਪੰਚਾਇਤਾਂ ਆਉਂਦੀਆਂ ਸੀਗੀਆਂ, ਉਹ ਆਪਣੇ ਕੋਲੋਂ ਕਾਰਵਾਈ ਕਰਦੀਆਂ ਸੀਗੀਆਂ, ਅੱਗੇ ਭੇਜਦੇ ਸੀਗੇ। ਅੱਗੇ ਵਾਲਿਆਂ ਨੇ ਕੁਝ ਕੀਤਾ ਹੋਵੇ ਤੇ ਜਾਂ ਨਾ ਕੀਤਾ ਹੋਵੇ, ਜੇ ਕੀਤਾ ਹੁੰਦਾ ਤੇ ਸਾਰਾ ਕੁਝ ਸਾਹਮਣੇ ਆ ਜਾਣਾ ਸੀ।